ਕਾਫੀ ਬੰਦੇ ਨੇ, ਮੈਂ ਜਾਣਾ ਕੋਈ ਲੱਭਣਾ ਪਏਗਾ ਤੁਹਾਨੂੰ, ਅਸੀਂ ਆਪ ਕਹਿੰਦੇ ਪਏ ਹਾਂ। ਜੀ ਸੁਰਿੰਦਰ ਅਰੋੜਾ। ਮੈਨੂੰ ਸਵੇਰੇ 5 ਵਜੇ ਪੰਡਤ ਜੀ ਨੇ ਜਦੋਂ ਮੰਦਰ ਖੋਲ੍ਹਿਆ, ਮੈਨੂੰ ਇਹਨਾਂ ਦਾ ਫੋਨ ਆਇਆ। ਮੈਂ ਇਹਨਾਂ ਦਾ ਜਦੋਂ ਵੀ 5 ਵਜੇ ਮੈਨੂੰ ਫੋਨ ਆਂਦਾ ਤੇ ਮੈਂ ਇਹੋ ਹੀ ਕਹਿੰਦਾ, "ਪੰਡਤ ਜੀ, ਅੱਜ ਫੇਰ ਕੰਮ ਹੋ ਗਿਆ।" ਇਹੋ ਹੀ ਸ਼ਬਦ ਬੋਲੇ। ਮੈਂ ਪੰਡਤ ਜੀ ਨੂੰ ਪੁੱਛ ਲੈਣਾ ਕਿ ਲਗਾਤਾਰ 6 ਮਹੀਨੇ ਤੋਂ ਇੱਥੇ ਚੋਰੀਆਂ ਹੋ ਰਹੀਆਂ ਨੇ, ਮਹੀਨੇ 'ਚ ਤਿੰਨ ਤਿੰਨ ਵਾਰੀ ਚੋਰੀ ਹੋਈ ਹੈ। ਅਸੀਂ ਪੁਲਿਸ ਕੋਲ ਜਾਂਦੇ ਹਾਂ, ਪੁਲਿਸ ਕੋਲ ਬੰਦਾ ਵੀ ਪਕੜਾਇਆ ਔਰ ਇਹ ਕੋਈ ਕਾਰਵਾਈ ਨਹੀਂ ਹੁੰਦੀ ਪਈ। ਮੈਂ ਅੱਜ ਔਰ ਅਸੀਂ ਇੰਨਾ ਕੁਝ ਹੋਣ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਕਿਲ੍ਹੇਬੰਦੀ ਕੀਤੀ ਹੈ ਆਪਣੇ ਮੰਦਰ ਦੀ ਕਿ ਯਾਰ ਇਹ ਕਿੱਧਰੋਂ ਆਂਦਾ ਵਾ, ਔਰ ਗੱਲੇ ਤੱਕ ਅਸੀਂ ਬਦਲੇ ਨੇ, ਲੇਕਿਨ ਇੰਨੀ ਹਿੰਮਤ ਹੈ ਕਿਉਂਕਿ ਪੁਲਿਸ ਦਾ ਕੋਈ ਖੌਫ ਹੀ ਨਹੀਂ ਹੈ ਕਿ ਕਿਸੇ ਦੇ ਉੱਤੇ, ਚੋਰਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਬੰਦਾ ਅਸੀਂ ਜਾਂਦੇ ਹਾਂ, ਐਪਲੀਕੇਸ਼ਨ ਦਿੰਦੇ ਹਾਂ, ਹੋ ਜਾਏਗਾ ਜੀ, ਹੋ ਜਾਏਗਾ ਜੀ, ਹੋ ਜਾਏਗਾ ਜੀ। ਬੰਦਾ ਵੀ ਫੜਿਆ ਜੀ ਇਹਨਾਂ ਨੇ, ਉਹਦੇ ਤੇ ਕੋਈ ਚੋਰੀ ਦਾ ਨਹੀਂ ਪਾਇਆ, ਬੈਡ ਐਲੀਮੈਂਟ ਦਾ ਪਾ ਕੇ ਇਹਨਾਂ ਨੇ ਹਫ਼ਤੇ ਬਾਅਦ ਕਹਿਤਾ, ਉਹ ਆ ਗਿਆ ਜੀ, ਬਾਹਰ ਆ ਗਿਆ ਜੀ, ਖਤਮ ਹੋ ਗਿਆ ਜੀ।
ਪ੍ਰਧਾਨ ਜੀ, ਧਾਰਮਿਕ ਸਥਾਨ ਹੈ ਤੇ ਨਜ਼ਦੀਕ ਹੀ ਥਾਣਾ ਹੈ, ਲਗਾਤਾਰ ਚੋਰੀਆਂ ਹੋਣਾ ਕਿਹਦੀ ਨਾਕਾਮੀ ਸਮਝਦੇ ਹੋ?
ਦੇਖੋ ਜੀ, ਇਹ ਨਾਕਾਮੀ ਤੁਹਾਨੂੰ ਸਭ ਪ੍ਰੈਸ ਨੂੰ ਪਤਾ ਹੈ ਕਿ ਅਸੀਂ ਚੋਰੀ ਹੋਏਗੀ, ਕਿਹਦੇ ਕੋਲ ਜਾਵਾਂਗੇ? ਇਹ ਕਹਿੰਦੇ ਜੀ 5-10 ਹਜ਼ਾਰ ਦੀ ਚੋਰੀ ਹੋਈ ਹੈ। ਇਹਦਾ ਮਤਲਬ ਹੈ ਕਿ ਕਤਲ ਹੋਏਗਾ ਤੇ ਫਿਰ ਤੁਸੀਂ ਉਹਨੂੰ ਪਕੜੋਗੇ ਇੱਕ ਮੁਜਰਮ ਨੂੰ ਕਿ ਜੀ ਇਹਨੂੰ ਸੱਟ ਲੱਗੀ ਹੈ, ਹੈਂ, ਇਹਨੂੰ ਸੱਟ ਲੱਗੀ ਹੈ ਤੇ ਕੋਈ ਨਹੀਂ, ਇਹਦੇ ਡਾਕਟਰ ਦੇ ਲੈ ਜਾਓ, ਠੀਕ ਹੋ ਜਾਏਗਾ। ਜੇ ਇਹੋ ਹੀ ਤੁਸੀਂ ਉਹ ਚੋਰ ਨੂੰ ਪਕੜੋਗੇ, 5-10 ਹਜ਼ਾਰ ਦੀ ਚੋਰੀ ਆ, ਇਹ ਤੇ ਸਾਨੂੰ ਗਿਣਤੀ ਕੋਈ ਨਹੀਂ ਹੁੰਦੀ, ਸਾਨੂੰ ਕੋਈ ਗਿਣਤੀ ਨਹੀਂ ਹੁੰਦੀ ਕਿ ਉਹ ਮਹੀਨੇ ਬਾਅਦ ਅਸੀਂ ਇਹਨੂੰ ਗੱਲਾ ਖੋਲ੍ਹਨੇ ਆ। ਔਰ ਇੱਕ ਕੰਪਲੈਕਸ ਤੁਸੀਂ ਆਪਣੇ ਬਾਈਟ ਰਾਹੀਂ ਦਿਖਾਓ ਇਹਨਾਂ ਨੂੰ, ਸਾਰਾ ਆਪਣੇ ਕੈਮਰੇ ਰਾਹੀਂ ਦਿਖਾਓ ਕਿ ਕਿੰਨੇ ਇਹਦੇ ਚ ਮੰਦਰ ਹੈ ਔਰ ਹਰ ਜਗ੍ਹਾ ਗੱਲੇ ਲੱਗੇ ਨੇ। ਅਸੀਂ ਹਰ ਮਹੀਨੇ ਬਾਅਦ ਇਹਨੂੰ ਖੋਲ੍ਹਨੇ ਆ। ਇਹ ਸਾਨੂੰ ਪੁੱਛਦਾ ਜੀ ਕਿੰਨੀ ਚੋਰੀ ਹੋਈ ਤੁਹਾਡੀ? ਹੁਣ ਅਸੀਂ ਕੋਈ ਗਿਣਤੀ ਨਹੀਂ ਹੁੰਦੀ, ਭਗਤ ਕੀ ਦੇ ਜਾਂਦੇ ਨੇ, ਇਹ ਤੇ ਮਹੀਨੇ ਬਾਅਦ ਹੀ ਸਾਨੂੰ ਪਤਾ ਲੱਗਦਾ ਨਾ।
ਪ੍ਰਧਾਨ ਜੀ, ਜੇਕਰ ਪ੍ਰਸ਼ਾਸਨ ਵੱਲੋਂ ਹੁਣ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਤੁਹਾਡਾ ਕੀ ਐਕਸ਼ਨ ਹੋਏਗਾ?
ਦੇਖੋ ਜੀ, ਅਸੀਂ ਤੇ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਨੇ ਆ। ਅਸੀਂ ਦੇਖੋ ਇੱਕ ਸ਼ਾਂਤਮਈ ਸ਼ਹਿਰੀ ਆ, ਅਸੀਂ ਕੋਈ ਨੇਤਾ ਨਹੀਂ, ਕੋਈ ਲੀਡਰ ਨਹੀਂ ਕਿ ਜਿਹੜਾ ਕੋਈ ਅਸੀਂ ਕੋਈ ਵੋਟਾਂ ਲੈਣੀਆਂ, ਕੋਈ ਲੋਕਾਂ ਦੇ ਅੱਗੇ ਕੋਈ ਕਰਕੇ ਦਿਖਾਣਾ ਹੈ। ਅਸੀਂ ਤੇ ਮੰਦਿਰ ਦੇ ਸਾਰੇ ਸੇਵਾਦਾਰ ਆ। ਜੇ ਇਹਨਾਂ ਨੇ ਇਹਨਾਂ ਨੂੰ ਬੰਦਾ ਵੀ ਦੇ ਦਿੱਤਾ, ਉਹਦੀ ਫੋਟੋ ਵੀ ਦੇਤੀ ਹੈ, ਫੁਟੇਜ ਵੀ ਦੇਤੀ ਹੈ, ਇਸ ਤੋਂ ਵੱਡਾ ਕੀ ਸਬੂਤ ਦੇ ਸਕਨੇ ਆ? ਅੱਜ ਦੁਪਹਿਰ ਤੱਕ ਜੇ ਪਰਚਾ ਨਾ ਹੋਇਆ, ਜੇ ਸ਼ਾਮ ਤੱਕ ਇਹਨਾਂ ਨੇ ਉਹਨੂੰ ਨਾ ਫੜਿਆ, ਚਲੋ ਇੱਕ ਦਿਨ ਹੋਰ ਲੱਗ ਜਾਂਦਾ, ਕਿਉਂਕਿ ਚੋਰ ਨੇ ਹੁਣ ਆਪਣੇ ਟਿਕਾਣੇ ਬਦਲਨੇ ਆ। ਇਹ 2 ਦਿਨ ਦਾ ਟਾਈਮ ਹੈ। 2 ਦਿਨ ਬਾਅਦ ਨਹੀਂ ਇਹਨਾਂ ਨੇ ਕੁਝ ਕੀਤਾ, ਫਿਰ ਸਾਰੀ ਕਮੇਟੀ ਬੈਠੇਗੀ, ਸਾਰੀ ਸੰਗਤ ਬੈਠੇਗੀ, ਫਿਰ ਅਸੀਂ ਇਹਨਾਂ ਦੇ ਕੀ ਕਰਾਂਗੇ? ਥਾਣੇ ਦੇ ਬਾਹਰ ਜਾ ਕੇ ਬੈਠ ਜਾਵਾਂਗੇ।
मेरा नाम किशन देव, मैं पुजारी। सवेरे 5 बजे दरवाजा खोला। खोलते वक्त सबसे पहले शंकर जी के आगे जो गल्ला था वो नजर नहीं आया। उसे देखा तो वो पीछे पड़ा हुआ है। बगलामुखी माता का दरवाजा टूटा हुआ है, उनके गले में सेहरा पड़ा हुआ है, वो सेहरा भी गायब है। यहाँ एक गल्ला छोटा रखा हुआ था, ये उसारी करके वो अंदर रखा हुआ था। राम दरबार वाला दरवाजा तोड़ के और वो गल्ला भी खाली करके चले गए। पीछे से आए, फिर तो हमने बाबू जी को फोन किया कि बाबू जी, चोरी हो गई है।
ਚੋਰੀ ਹੋਈ ਹੈ ਜੀ, ਕੀ ਮਾਮਲਾ?
ਮਾਮਲਾ ਜਾਂਚ ਹੋ ਰਹੀ ਹੈ ਜੀ, ਦੇਖਦੇ ਹਾਂ ਕੀ ਕੀ ਚੋਰੀ ਆ। ਪਰ ਕੋਸ਼ਿਸ਼ ਕੀਤੀ ਆ, ਗੱਲਾ ਨਹੀਂ ਭੱਜਾ ਉਹਨਾਂ ਕੋਲ। ਗੱਲਾ ਉਹ ਉੱਥੇ ਪਿਆ, ਉਹਦਾ ਤਾਲਾ ਨਹੀਂ ਟੁੱਟਾ ਤੇ ਦੂਜਾ ਗੱਲਾ ਉਹ ਕੁਝ ਲਿਆ ਹੀ ਨਹੀਂ।
ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਲੱਗ ਰਹੀ ਹੈ?
ਇਹ ਰਾਤ ਦੀ ਘਟਨਾ ਜੀ, ਕੋਈ 12 ਵਜੇ ਇੱਕ ਤੋਂ ਬਾਅਦ ਹੀ ਹੈ।
ਮੰਦਰ ਕਮੇਟੀ ਦਾ ਕਹਿਣਾ ਕਿ ਪਹਿਲੇ ਕਈ ਵਾਰੀ ਇੱਥੇ ਚੋਰੀ ਹੋ ਚੁੱਕੀ ਹੈ, ਪਰ ਕੋਈ ਕਾਰਵਾਈ ਨਹੀਂ ਹੋ ਰਹੀ।
ਮੈਂ ਤੇ ਅੱਜ ਮੈਨੂੰ ਹੁਣ ਪਤਾ ਲੱਗਾ, ਮੈਂ ਉਸੇ ਵੇਲੇ ਆ ਗਿਆ ਜੀ, ਆਪਣੀ ਜਾਂਚ ਕਰ ਰਿਹਾ ਜੀ।
ਇਹੋ ਬੰਦਾ ਪਿਛਲੀ ਵਾਰੀ ਹੈਗਾ ਸੀ।
ਚਲੋ ਮੈਂ ਪੁੱਛਦਾ, ਉਹਨਾਂ ਪੁੱਛ ਕੇ ਚੱਲ ਰਹੀ ਹੈ ਜੀ। ਪਹਿਲਾਂ ਮੈਂ ਵੇਖ ਲਾਂ ਆਲਾ ਦੁਆਲਾ ਵੀ ਕੀ ਕੀ ਚੋਰੀ ਹੋਇਆ।
ਉਹਨਾਂ ਨੂੰ ਇਹ ਵੀ ਕਿਹਾ ਗਿਆ, ਪੁਲਿਸ ਵੱਲੋਂ ਛੱਡ ਦਿੱਤਾ ਗਿਆ ਬੰਦੇ ਨੂੰ।
ਮੈਂ ਤਾਂ ਇਹ ਬੰਦਾ ਫੜਿਆ ਹੀ ਨਹੀਂ ਜੀ। ਮੈਂ ਤੇ ਫੋਟੋ 'ਚ ਮਿਲ ਗਈ ਹੈ।
ਸੀਸੀਟੀਵੀ ਫੁਟੇਜ ਮਿਲੀ ਹੈ ਜੀ ਤੁਹਾਨੂੰ?
ਮੈਂ ਫੋਟੋ ਦੇ ਰਾਹੀਂ ਮੈਂ ਉਹਨੂੰ, ਫੋਟੋ ਤੇ ਮਿਲੀ ਤੇ ਮੈਂ ਉਹਨੂੰ ਫੜ ਲੈਣਾ।
ਕਿੰਨੇ ਕੁ ਪੈਸੇ ਚੋਰੀ ਹੋਏ ਤੁਸੀਂ ਪਤਾ ਲੱਗਾ?
ਹਾਂਜੀ, ਪੈਸੇ ਆਪਣੇ ਜਾਂਚ ਚੱਲ ਰਹੀ ਹੈ ਜੀ। ਉਹ ਮੰਦਰ ਗੱਲਾ ਨਹੀਂ ਟੁੱਟਾ ਨਾ ਉਹ।